ਬੀਤੇ ਦਿਨਾਂ ਦੇ ਵਿੱਚ ਰਾਵੀ ਦਰਿਆ 'ਚ ਪਾਣੀ ਦੇ ਤੇਜ਼ ਵਹਾਅ ਤੇ ਪਾਣੀ ਦੇ ਪੱਧਰ ਦੇ ਵਧਣ ਦੇ ਕਾਰਨ ਗੁਰਦਾਸਪੁਰ ਦੇ ਦੀਨਾਨਗਰ, ਕਲਾਨੌਰ ਤੇ ਡੇਰਾ ਬਾਬਾ ਨਾਨਕ ਇਲਾਕੇ 'ਚ ਸਰਹੱਦੀ ਪਿੰਡਾਂ ਦਾ ਵੱਡਾ ਨੁਕਸਾਨ ਹੋਇਆ ਏ ਤੇ ਇਸੇ ਤਰ੍ਹਾਂ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਨੇੜਲੇ ਪਿੰਡਾਂ ਦੇ ਵਿੱਚ ਹੁਣ ਭਾਵੇਂ ਪਾਣੀ ਘੱਟ ਹੋਇਆ ਏ, ਪਰ ਇਲਾਕੇ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਪਾਣੀ ਉਹਨਾਂ ਦੇ ਪਿੰਡਾਂ ਦੇ ਵਿੱਚ ਹਾਲੇ ਵੀ ਮੌਜੂਦ ਹੈ ਤੇ ਉਹਨਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀਆਂ ਨੇ। ਕਿਸਾਨਾਂ ਦਾ ਦੱਸਣਾ ਹੈ ਕਿ ਉਹਨਾਂ ਦੇ ਨੇੜੇ ਪਾਕਿਸਤਾਨ ਵਾਲੇ ਪਾਸੇ ਤੋਂ ਰਾਵੀ ਦਰਿਆ ਨੇ ਬੁਰੀ ਮਾਰ ਕੀਤੀ ਹੈ ਤੇ ਤਿੰਨ ਥਾਵਾਂ ਤੋਂ ਧੁੱਸੀ ਬੰਨ ਦੇ ਵਿੱਚ ਵੱਡੇ ਪਾੜ ਪੈ ਜਾਣ ਦੇ ਨਾਲ ਉਹਨਾਂ ਦੀਆਂ ਫਸਲਾਂ, ਮੁੱਖ ਤੌਰ ਤੇ ਗੋਭੀ ਤੇ ਝੋਨੇ ਦੀ ਫਸਲ ਪੂਰੀ ਤਰ੍ਹਾਂ ਦੇ ਨਾਲ ਬਰਬਾਦ ਹੋ ਗਈਆਂ ਨੇ।
ਇਹ ਭਾਜੀ ਕੋਰੀਡੋਰ ਹੈ ਡੇਰਾ ਬਾਬਾ ਨਾਨਕ ਦਾ ਜੀ। ਇਹ ਤਿੰਨਾਂ ਥਾਵਾਂ ਤੋਂ ਧੂਸੀ ਟੁੱਟੀ ਹੈ ਜੀ। ਇਹਨੇ ਇਲਾਕਾ ਹੀ ਸਾਰਾ ਬਰਬਾਦ ਕਰ ਦਿੱਤਾ ਜੀ। ਪੱਖੋਕੇ, ਸਾਧਾਂ ਵਾਲੀ, ਸਮਰਾ, ਹਰੂਵਾਲ, ਕਾਲਾਂ ਵਾਲੀ, ਚੱਕਾਂ ਵਾਲੀ, ਮਤਲਬ ਕੋਈ ਪਿੰਡ ਛੱਡਿਆ ਨਹੀਂ ਜੀ। ਅੱਜ ਜਿੱਥੇ ਆਪਾਂ ਖਲੋਤੇ ਹਾਂ ਸਾਰੀ ਗੋਭੀ ਵਾਲੀ ਪੈਲੀ ਹੈ, ਝੋਨਾ ਗੋਭੀ ਤੇ ਬੇੜਾ ਗਰਕ ਹੋ ਗਿਆ। ਇਹਦੇ ਨਾਲ ਤਿੰਨ ਮਰੇ ਨੇ ਜੀ, ਕਿਸਾਨ, ਮਜ਼ਦੂਰ, ਦੁਕਾਨਦਾਰ। ਇੱਥੋਂ ਦੁਕਾਨਦਾਰਾਂ ਦੀ ਰੋਟੀ ਵੀ ਤਕਰੀਬਨ ਜ਼ਿਮੀਂਦਾਰਾਂ ਦੇ ਸਿਰ ਤੇ ਚੱਲਦੀ ਜੀ, ਮਜ਼ਦੂਰਾਂ ਦੀ ਵੀ, ਕਿਸਾਨਾਂ ਦੀ, ਹਨਾ। ਤੇ ਵਿਚਾਰਿਆਂ ਦਾ ਵੇਖਿਆ ਨਹੀਂ ਜਾਂਦਾ ਜੋ ਹਾਲਤ ਆਉਣ ਵਾਲੇ ਬਣੇ ਜੀ। ਉਦੋਂ ਟੁੱਟਾ ਜੀ। ਪਹਿਲਾਂ ਜਦੋਂ ਟੁੱਟਣ ਲੱਗੇ ਸੀ, ਪਹਿਲਾਂ ਲੋਕ ਆਏ ਨੇ ਵੀ ਆਣ ਕੇ ਯਤਨ ਕਰਨੇ ਆ ਤੁਸੀਂ ਬੰਨਣ ਦਾ, ਉਦੋਂ ਬੀ ਐਸ ਐਫ ਨੇ ਗਾਂਹ ਨਹੀਂ ਹੋਣ ਦਿੱਤਾ ਜੀ। ਬਸ ਖੜ੍ਹ ਜਾਓ ਜੀ, ਖੜ੍ਹ ਜਾਓ ਜੀ। ਟੁੱਟਣ ਲੱਗੀ ਹੈ ਉਦੋਂ ਬੰਦਿਆਂ ਨੂੰ ਆਖਿਆ ਵੀ ਗਾਂਹ ਆ ਜਾਓ, ਫਿਰ ਗਾਂਹ ਕਿੱਥੇ ਹੋਣਾ ਜੀ। ਇਹ ਤਾਂ ਸਫੈਦੇ ਇਸ ਤਰ੍ਹਾਂ ਟੁੱਟੇ ਨੇ ਤੇ ਇਸ ਤਰ੍ਹਾਂ ਡਿੱਗੇ ਨੇ ਜਿਸ ਤਰ੍ਹਾਂ ਕਿਤੇ ਮਤਲਬ ਲਾਲਾ ਲਾਲਾ ਹੋ ਗਈ ਉਦੋਂ ਜਦੋਂ ਟੁੱਟੀ ਤੁਸੀਂ ਜੀ। ਬਹੁਤ ਜ਼ਿਆਦਾ ਨੁਕਸਾਨ ਹੈ। ਚੰਗੀਆਂ ਭਲੇ ਚੰਗੇ ਸਰਦਾਰ ਜਿਹੜੇ ਨਾ, ਉਹ ਵਿਚਾਰੇ ਵੀ ਆਣਗੇ ਤੇ ਸੜਕਾਂ 'ਤੇ ਬਹਿ ਗਏ ਨੇ ਜੀ। ਕੁਛ ਨਹੀਂ ਜੀ, ਬਸ ਉਹਨਾਂ ਕੀ ਕਰਨਾ ਆਣਗੇ, ਫਾਰਮੈਲਿਟੀ ਪੂਰੀ। ਬਾਕੀ ਸਾਡੇ ਆਪਣੇ ਜਿਹੜੇ ਇਹ ਮਤਲਬ ਜੱਟ ਸਿੱਖ ਸਰਦਾਰ ਜਿਹੜੇ ਨੇ, ਉਹ ਆਣ ਕੇ ਡੇ ਨੇ ਸੇਵਾ ਕਰਨ ਦੇ ਭਾਵਨਾ ਨਾਲ ਨਾ। ਬਾਕੀ ਪ੍ਰਸ਼ਾਸਨ ਵੱਲੋਂ ਕੀ ਮਿਲਣਾ ਜੀ।
ਬਾਕੀ ਅਸੀਂ ਪ੍ਰਸ਼ਾਸਨ ਗਾੜੀ ਤੇ ਆਪਣੇ ਐਮ ਐਲ ਏ ਸਾਹਿਬ ਗਾੜੀ ਇਹੀ ਅਰਜ਼ ਕਰਾਂਗੇ ਹੱਥ ਜੋੜ ਕੇ ਕਿ ਹੁਣ ਇਹ ਜਿਹੜਾ ਬੰਨ ਵਾ ਇਹ ਵੱਜ ਜੇ, ਕਿ ਜਿਹੜਾ ਨੁਕਸਾਨ ਹੁਣ ਹੋ ਗਿਆ ਉਹ ਤੇ ਗਿਆ ਹੋ, ਕਿਸੇ ਦੇ ਹੱਥ ਨਹੀਂ ਆਉਣਾ। ਕਿ ਜਿਹੜਾ ਹੁਣ ਅੱਗੇ ਆ ਨੁਕਸਾਨ ਜਿਹੜਾ, ਇਹ ਅਗਲੇ ਨੁਕਸਾਨ ਨੂੰ ਬਚਾਓ ਕਿ ਇਹ ਬੰਨ ਜਿਹੜੇ ਆ ਜਿੰਨਾ ਥਾਵਾਂ ਤਿੰਨਾਂ ਥਾਵਾਂ ਤੋਂ ਟੁੱਟੇ ਆ ਤੇ ਉਹ ਜਿਹੜੇ ਆ ਬੰਨ ਵੱਜ ਜਾਣੇ ਚਾਹੀਦੇ ਆ, ਕਿਉਂਕਿ ਹੁਣ ਨੁਕਸਾਨ ਨਾ ਹੋਏ ਕਿਸੇ ਜੱਟ ਭਰਾ ਦਾ ਨਾ ਹੋਏ। ਜੇ ਜੱਟ ਭਰਾ ਦਾ ਹੋ ਗਿਆ ਤੇ ਭਾਜੀ ਸਾਡਾ ਵੀ ਨੁਕਸਾਨ ਆ।
ਇਲਾਕੇ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਕਿਸਾਨਾਂ ਦਾ ਬੁਰਾ ਹਾਲ ਹੋਵੇਗਾ ਤਾਂ ਇਸ ਦਾ ਅਸਰ ਦੁਕਾਨਦਾਰਾਂ ਤੇ ਵੀ ਹੋਵੇਗਾ। ਉਹਨਾਂ ਅਪੀਲ ਕੀਤੀ ਹੈ ਕਿ ਪ੍ਰਸ਼ਾਸਨ ਜਿੱਥੇ ਇਸ ਧੁੱਸੀ ਬੰਨ ਨੂੰ ਭਰੇ ਤਾਂ ਉੱਥੇ ਹੀ ਕਿਸਾਨਾਂ ਨੂੰ ਵੀ ਸਰਕਾਰ ਮੁਆਵਜ਼ਾ ਦੇਵੇ।
ਜਿਹੜੀ ਤੁ- ਤੁਸੀਂ ਟੁੱਟੀ ਆ, ਮੇਰੇ ਮਗਰ ਟੁੱਟੀ ਹੋਈ ਆ। ਬਾਕੀ ਅਸੀਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ, ਜਿੰਨਾ ਨੁਕਸਾਨ ਭਾਵੇਂ ਗਰੀਬ ਦਾ ਹੋਇਆ, ਭਾਵੇਂ ਅਮੀਰ ਦਾ ਹੋਇਆ ਹੈ, ਭਾਵੇਂ ਕਿਸੇ ਦਾ ਵੀ ਹੋਇਆ ਹੈ, ਥੋੜ੍ਹਾ ਬਹੁਤਾ ਜਿਹੜਾ ਉਹਨਾਂ ਦੀ ਮਦਦ ਕੀਤੀ ਜਾਵੇ, ਸਹਾਇਤਾ ਕੀਤੀ ਜਾਵੇ, ਕਿਉਂਕਿ ਉਹ ਵਿਚਾਰੇ ਕੋ ਥੋੜ੍ਹਾ ਜਿਹਾ ਆਪਣਾ ਅੱਗਾ ਵਧਾਉਣ ਵਾਲੇ ਬਣਨ। ਅਤੇ ਇਹੀ ਸਰਕਾਰ ਅਗਾੜੀ ਬੇਨਤੀ ਆ ਵੀ ਗਰੀਬ ਬੰਦਾ ਖਾਊਗਾ ਕਿੱਥੋਂ? ਜੇ ਕਰੂਗਾ ਨਹੀਂ ਤੇ ਖਾਊਗਾ ਕਿੱਥੋਂ? ਬੱਚੇ ਕਿੱਥੋਂ ਪਾਲੂਗਾ? ਬਾਕੀ ਇਹ ਆ, ਮੈਂ ਇੱਕ ਬੇਨਤੀ ਕਰਦਾ, ਮੇਰੀਆਂ ਦੋ ਕੁ ਗੱਲਾਂ ਰਹਿ ਗਈਆਂ ਸਨ ਵੀ ਇਹ ਪਾਣੀ ਨੇ ਲੋਕਾਂ ਦੇ ਅਗਾੜੀ ਹੱਥ ਡਾਹੁਣ ਜੋਗੇ ਕਰਤਾ, ਕਿਉਂਕਿ ਇਹ ਪੰਜਾਬੀ ਕਿਸੇ ਦੇ ਅਗਾੜੀ ਹੱਥ ਐਡਾ ਲੰਮਾ ਨਹੀਂ ਹੀ ਡਾਹੁੰਦੇ, ਹੁਣ ਲੋਕਾਂ ਦੇ ਅਗਾੜੀ ਭੀਖ ਮੰਗਣ ਲੱਗ ਪਏ ਨੇ।
ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ ਜੀ, ਪਰ ਇਹ ਕਿਸੇ ਦੇ ਵੱਸ ਦਾ ਵੀ ਨਹੀਂਗਾ। ਤੇ ਹੁਣ ਅੱਗੋਂ ਇਹੋ ਹੀ ਬੇਨਤੀ ਆ ਵੀ ਇਹਨਾਂ ਦਾ ਜਿਹੜੇ ਬੰਨ੍ਹ ਟੁੱਟੇ ਨੇ, ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਗੋਭੀ ਦੀ ਫਸਲ ਤੇ ਝੋਨੇ ਦੀ ਫਸਲ ਦਾ ਜ਼ਿਆਦਾ ਨੁਕਸਾਨ, ਗੋਭੀ ਦਾ ਬਹੁਤ ਜ਼ਿਆਦਾ ਜਿਹੜੀ ਲਾਗੇ ਆ, ਝੋਨੇ ਦਾ ਵੀ ਹੋਇਆ ਵਾ, ਜਿਹੜੇ ਅਗੇਤਰੇ ਆ ਉਹ ਤੇ ਬਿਲਕੁਲ ਖਤਮ ਹੋ ਗਏ ਜੀ। ਤੇ ਹੁਣ ਇਹੋ ਹੀ ਆ, ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਇਹੋ ਕਰਨਾ ਚਾਹੀਦਾ ਵੀ ਇਹ ਬੰਨਾਂ ਦਾ ਕੋਈ ਨਾ ਕੋਈ ਬੰਦੋਬਸਤ ਕਰੇ। ਰਾਤੀ ਵੀ ਅਸੀਂ ਸਾਰੀ ਰਾਤ ਨਹੀਂ ਸੁੱਤੇ, ਆਖਣ ਡੇ ਵੀ ਪਾਣੀ ਆ ਗਿਆ, ਪਾਣੀ ਆ ਗਿਆ। ਸਾਡੇ ਅਜੇ ਵੀ ਨਾ ਫੁੱਟ ਗੋਡੇ ਗੋਡੇ ਪਾਣੀ ਆ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ।
Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।